ਮੈਂ ਪ੍ਰੀਤੀ ਡੋਗਰਾ ਅ, ਦੱਸਣਾ ਚਾਹੂੰਗੀ ਕਿ ਇਹ ਜੀਕੇ ਦੇ ਰਿਗਾਰਡਿੰਗ ਕੰਪੀਟੀਸ਼ਨ ਹੈ। ਜਿਵੇਂ ਕਿ ਆਪਣੇ ਪੰਜਾਬ ਦਾ ਜੋ ਯੂਥ ਹੈ, ਉਹਨੂੰ ਅੱਜਕੱਲ ਸਿਰਫ ਇੰਨਾ ਹੀ ਪਤਾ ਕਿ ਆਈਲੈਟਸ ਕਰਨੀ ਹੈ ਔਰ ਬਾਹਰ ਜਾਣਾ। ਸੋ ਅ, ਜਿਹੜੇ ਆਪਣੇ ਯੂਪੀਐਸਸੀ ਦੇ, ਯਾਨੀ ਕਿ ਆਫੀਸਰ ਸਕੇਲ ਦੇ ਐਗਜ਼ਾਮਸ ਹੈ, ਕਿਤੇ ਨਾ ਕਿਤੇ ਉਹ ਆਊਟ ਸਟੇਟ ਦੇ ਜੋ ਕੈਂਡੀਡੇਟਸ ਆ, ਉਹ ਪੰਜਾਬ ਦੇ ਵਿੱਚ ਆ ਕੇ ਹੋਲਡ ਕਰ ਲੈਂਦੇ ਆ। ਜਿਸ ਤਰ੍ਹਾਂ ਕਿ ਤੁਸੀਂ ਦੇਖੋਗੇ, ਬੈਂਕਿੰਗ ਸੈਕਟਰ ਦੇਖ ਸਕਦੇ ਹੋ, ਠੀਕ ਹੈ, ਜਿਵੇਂ ਤੁਸੀਂ ਐਸਡੀਐਮ ਆਫਿਸ ਸਮਰਾਲਾ ਦੇਖ ਸਕਦੇ ਹੋ ਜਾਂ ਕੋਈ ਵੀ ਸੈਕਟਰ ਦੇਖ ਸਕਦੇ ਹੋ ਆਫੀਸਰ ਦਾ, ਉਹ ਆਫੀਸਰ ਸਕੇਲ ਜੋ ਹੈ ਜਾਂ ਤਾਂ ਰਾਜਸਥਾਨ, ਹਰਿਆਣਾ, ਕੁਝ ਐਦਾਂ ਦੇ ਸਟੇਟਸ ਦੇ ਵਿੱਚੋਂ ਅਪਾਇੰਟ ਹੋਇਆ ਹੁੰਦਾ, ਇਵਨ ਕਿ ਸਾਡੇ ਪੰਜਾਬ ਦੇ ਵਿੱਚ ਵੀ। ਸੋ ਇਹਦਾ ਰੀਜ਼ਨ ਇਹ ਹੈ ਕਿ ਇਹ ਸਟੇਟਸ ਕਿਤੇ ਨਾ ਕਿਤੇ ਬੱਚਿਆਂ ਨੂੰ ਮਿਡ ਤੋਂ ਹੀ, ਬੇਸ ਲੈਵਲ ਤੋਂ ਯੂਪੀਐਸਸੀ ਦੇ ਰਿਗਾਰਡਿੰਗ ਕੋਚਿੰਗ ਦੇਣਾ ਸ਼ੁਰੂ ਕਰ ਦਿੰਦੇ ਆ। ਕੁਝ ਜੋ ਇਹਦਾ ਕਨਸੈਪਟ ਜੋ ਜੁੜਿਆ ਹੁੰਦਾ, ਸਾਰਾ ਜੀਕੇ ਨਾਲ ਜੁੜਿਆ ਹੁੰਦਾ। ਸੋ ਜੀਕੇ ਬਾਰੇ ਬੱਚਿਆਂ ਨੂੰ ਸਕੂਲ ਸਿਸਟਮ ਜਾਂ ਐਜੂਕੇਸ਼ਨ ਸਿਸਟਮ ਦੇ ਵਿੱਚ ਦੱਸਿਆ ਹੀ ਨਹੀਂ ਜਾਂਦਾ, ਜਿਹਦੇ ਕਰਕੇ ਉਹਨਾਂ ਨੂੰ ਯੂਪੀਐਸਸੀ ਵਰਗੇ ਆਫੀਸਰ ਸਕੇਲ ਦੇ ਪੇਪਰਾਂ ਦੇ ਲਈ ਬਾਅਦ 'ਚ ਜਦ ਬੱਚੇ, ਕੁਝ ਬੱਚੇ ਦਾ ਸੁਪਨਾ ਦੇਖ ਵੀ ਲੈਂਦੇ ਨੇ, ਤਾਂ ਉਹਨਾਂ ਨੂੰ ਇਹ ਪਤਾ ਹੀ ਨਹੀਂ ਹੁੰਦਾ ਕਿ ਇਹ ਇਸ ਤਰ੍ਹਾਂ ਦੀ ਪ੍ਰੋਸੈਸ ਦੇ ਵਿੱਚ, ਦੇਖੋ ਕਿ ਜਿਵੇਂ ਜਿਹੜੀ ਪ੍ਰੋਸੈਸ ਹੁੰਦੀ ਹੈ, ਜਦੋਂ ਅਸੀਂ ਕੋਈ ਚੀਜ਼ ਕਰਨੀ ਆ ਤਾਂ ਉਹਦੀ ਮੁੱਢ ਤੋਂ ਸਾਨੂੰ ਇੱਕ ਜਿਹੜੀ ਪ੍ਰਕਿਰਿਆ ਪਤਾ ਹੋਣੀ ਚਾਹੀਦੀ ਹੈ। ਇਹਦੀ ਪ੍ਰਕਿਰਿਆ ਨਾ ਪਤਾ ਹੋਣ ਕਰਕੇ ਅਹ, ਬੱਚੇ ਜੋ ਇਹ ਪੇਪਰ ਦੇ ਹੀ ਨਹੀਂ ਪਾਉਂਦੇ। ਅਗਰ ਜੋ ਕੋਈ ਕੋਸ਼ਿਸ਼ ਕਰਦਾ ਆ ਤਾਂ ਉਹਦਾ ਪੇਪਰ ਕਿਤੇ ਨਾ ਕਿਤੇ ਕਲੀਅਰ ਨਹੀਂ ਹੋ ਪਾਉਂਦਾ। ਸੋ ਅਹ, ਸਾਡਾ ਇੱਕ ਛੋਟਾ ਜਿਹਾ ਉਪਰਾਲਾ, ਤੇਜਿੰਦਰ ਸਿੰਘ ਗਰੇਵਾਲ, ਆਮ ਆਦਮੀ ਪਾਰਟੀ ਸਮਰਾਲਾ, ਅਹ, ਜੋ ਬਲਾਕ ਪ੍ਰੈਜ਼ੀਡੈਂਟ ਨੇ ਅੱਜਕੱਲ ਸਮਰਾਲਾ ਦੇ, ਉਹਨਾਂ ਦਾ ਇੱਕ ਨਿਰਸਵਾਰਥ ਜੋ ਇਹ ਇੱਕ ਉਪਰਾਲਾ ਹੈ ਔਰ ਹਰ ਚੀਜ਼ ਦੇ ਲਈ ਉਹ ਇਹ ਜੋ ਆਪਣਾ ਸਾਰਾ ਫੰਡ ਤੋਂ ਲੈ ਕੇ ਸਾਰਾ ਪਰਸਨਲ ਕਰ ਰਹੇ ਆ ਬੱਚਿਆਂ ਦੇ ਲਈ, ਸਿਰਫ ਕਿ ਅਸੀਂ ਇਹਨਾਂ ਨੂੰ ਥੋੜਾ ਜਿਹਾ ਜੀਕੇ ਵਰਗੇ ਸਬਜੈਕਟ ਨਾਲ ਜੋੜ ਕੇ ਇੱਕ ਘੱਟ ਤੋਂ ਘੱਟ ਇੰਨਾ ਕੁ ਤਿਆਰ ਕਰ ਦਈਏ ਕਿ ਜਦ ਇੱਕੀ ਸਾਲ ਦੀ ਉਮਰ ਦੇ ਵਿੱਚ ਇਹ ਆਪਣਾ ਯੂਪੀਐਸਸੀ ਦੇ ਆਫੀਸਰ ਸਕੇਲ ਦੇ ਪੇਪਰ ਦੇਣ ਦੇ ਲਈ ਪ੍ਰੋਸੀਡ ਕਰਨ ਤਾਂ ਇਹਨਾਂ ਨੂੰ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਡਿਫਿਕਲਟੀ ਨਾ ਆਵੇ। ਸੋ ਇਹ ਤਜਿੰਦਰ ਸਿੰਘ ਗਰੇਵਾਲ ਸਰ ਦਾ ਇੱਕ ਛੋਟਾ ਜਿਹਾ ਉਪਰਾਲਾ। ਉਹ ਉਮੀਦ ਕਰਦੇ ਹਾਂ ਕਿ ਜਿਸ ਤਰ੍ਹਾਂ ਲਾਸਟ ਟਾਈਮ ਸੱਤ ਸੌ ਦੇ ਕਰੀਬ ਬੱਚਾ ਬੈਠਾ ਸੀ ਔਰ ਇਸ ਵਾਰ ਮੈਨੂੰ ਲੱਗਦਾ ਹਜ਼ਾਰ ਦੇ ਕਰੀਬ ਬੱਚਾ ਪੇਪਰ ਦੇ ਰਿਹਾ। ਸੋ ਅਹ, ਇਹਦਾ ਰਿਜ਼ਲਟ ਜੋ ਹੈ ਅਸੀਂ ਇੱਕ ਹਫ਼ਤੇ ਬਾਅਦ ਡਿਕਲੇਅਰ ਕਰਾਂਗੇ। ਸੋ ਅਹ, ਕੋਸ਼ਿਸ਼ ਕਰੂੰਗੀ ਕਿ ਸਮਾਜ ਦੇ ਲਈ ਜੋ ਸਾਡਾ ਉਪਰਾਲਾ ਅਹ, ਦਿਨ ਬ ਦਿਨ ਬੱਚਿਆਂ 'ਚ ਤਰੱਕੀ ਲੈ ਕੇ ਆਵੇ ਔਰ ਬੱਚਿਆਂ ਨੂੰ ਅਸੀਂ ਇੰਪਰੂਵ ਕਰਨ ਦੀ ਕੋਸ਼ਿਸ਼ ਕਰਾਂਗੇ।
ਬੱਚਿਆਂ ਦੀ ਗੱਲ ਕਰੀਏ ਤਾਂ ਕਿੱਥੋਂ ਕਿੱਥੋਂ ਬੱਚੇ ਨੇ ਜਿਹੜੇ ਪਾਰਟਿਸਿਪੇਟ ਇੱਥੇ ਐਗਜ਼ਾਮ ਲਈ ਪਹੁੰਚੇ ਨੇ ਤੇ ਕਿਸ ਤਰ੍ਹਾਂ ਪਹੁੰਚੇ ਨੇ, ਉਹਨਾਂ ਨੂੰ ਕਿਵੇਂ ਪਤਾ?
ਬੱਚੇ- ਹਾਂਜੀ, ਬੱਚੇ ਇਸ ਤਰ੍ਹਾਂ ਪਹੁੰਚੇ ਨੇ ਕਿ ਜਿਵੇਂ ਅ, ਅਸੀਂ ਇਸ਼ਤਿਹਾਰ ਛਪਵਾਏ ਸੀ ਪਿਛਲੀ ਵਾਰ, ਤਾਂ ਇਸ਼ਤਿਹਾਰ ਜ- ਲਗਾ ਲਓ ਕਿ ਸੋਸ਼ਲ ਮੀਡੀਆ ਦੇ ਜ਼ਰੀਏ, ਫੇਸਬੁੱਕ, ਇੰਸਟਾਗ੍ਰਾਮ ਦੇ ਜ਼ਰੀਏ ਜਿੱਥੇ ਜਿੱਥੇ ਪਹੁੰਚ ਸਕੇ। ਬੜੀ ਖੁਸ਼ੀ ਹੋਈ ਸੀ ਕਿ ਬੱਚੇ ਫਿਰੋਜ਼ਪੁਰ, ਜਲੰਧਰ, ਫਗਵਾੜਾ, ਇਵਨ ਕਿ ਪਟਿਆਲਾ ਤੋਂ ਵੀ ਚਾਰ ਬੱਚੇ ਜਿਹੜੇ ਅੱਜ ਵੀ ਪੇਪਰ ਦੇਣ ਆਏ ਆ। ਸੋ ਮੋਰਿੰਡਾ, ਮੋਹਾਲੀ, ਲਗਭਗ ਦਸ ਬਾਰਾਂ ਜ਼ਿਲ੍ਹਿਆਂ ਦੇ ਵਿੱਚੋਂ ਅਲੱਗ-ਅਲੱਗ ਬੱਚਿਆਂ ਨੂੰ ਜਿੱਥੇ ਜਿੱਥੇ ਪਤਾ ਲੱਗਾ, ਉਹਨਾਂ ਨੇ ਪੇਪਰ ਦਿੱਤਾ। ਔਰ ਇਸ ਵਾਰ ਫਿਰ ਅਸੀਂ ਇਸ਼ਤਿਹਾਰ ਦੀ ਬਜਾਏ ਅਸੀਂ ਸੋਚਿਆ ਕਿ ਕਿਤੇ ਨਾ ਕਿਤੇ ਪ੍ਰਾਈਵੇਟ ਸਕੂਲਸ ਦੇ ਬੱਚੇ ਸੋਸ਼ਲ ਮੀਡੀਆ ਤੇ ਐਕਟਿਵ ਹੁੰਦੇ ਨੇ, ਉਹਨਾਂ ਨੂੰ ਇਹ ਚੀਜ਼ ਪਤਾ ਲੱਗੀ। ਅਸੀਂ ਸਰਕਾਰੀ ਸਕੂਲ ਵਾਲਿਆਂ ਨੂੰ ਵੀ ਅੱਗੇ ਲੈ ਕੇ ਆਉਣਾ ਚਾਹੁੰਦੇ ਸੀ। ਸੋ ਮੈਂ ਔਰ ਸਰ ਨੇ, ਅਸੀਂ ਦੋਨਾਂ ਨੇ ਕੋਸ਼ਿਸ਼ ਕਰਕੇ ਇਸ ਵਾਰ ਸਰਕਾਰੀ ਸਕੂਲ ਲੋਕਲ ਸਮਰਾਲਾ ਦੇ ਨੇੜੇ ਤੇੜੇ ਜਿੰਨੇ ਜਿੰਨੇ ਸਰਕਾਰੀ ਸਕੂਲ ਅਸੀਂ ਕਰ ਸਕੇ, ਜਿੰਨੀ ਸਾਡੀ ਟਾਈਮ ਦੇ ਅਕੋਰਡਿੰਗਲੀ ਸਾਡੀ ਪ੍ਰੋਸੈਸ ਸੀਗੀ, ਅਸੀਂ ਬੱਚਿਆਂ ਨੂੰ ਸਕੂਲ ਸਕੂਲ ਜਾ ਕੇ, ਸਕੂਲ ਟੂ ਸਕੂਲ ਜਾ ਕੇ ਉਹਨਾਂ ਦੀ ਕਾਉਂਸਲਿੰਗ ਕੀਤੀ, ਉਹਨਾਂ ਨੂੰ ਸਮਝਾਇਆ ਕਿ ਇਹ ਪੇਪਰ ਹੈ ਕੀ। ਔਰ ਇਸ ਵਾਰ ਮੈਂ ਬਹੁਤ ਖੁਸ਼ੀ ਮਹਿਸੂਸ ਕਰ ਰਹੀ ਹਾਂ ਕਿ ਅ, ਉਹ ਸਰਕਾਰੀ ਸਕੂਲ ਦੇ ਬੱਚਿਆਂ ਨੇ ਇੰਨਾ ਐਕਟਿਵ ਪਾਰਟਿਸਿਪੇਟ ਕੀਤਾ ਕਿ ਸਾਡੇ ਕੋਲ ਅੱਜ ਗਿਆਰਾਂ ਤੋਂ ਬਾਰਾਂ ਸੌ ਬੱਚਾ ਜਿਹੜਾ ਹੈ ਪੇਪਰ ਦੇ ਰਿਹਾ।
ਕੁਐਸਚਨ ਬਣਾਏ ਜਾ ਰਹੇ, ਪੇਪਰ ਬਣਾਏ ਜਾ ਰਹੇ, ਉਹ ਕਿਸ ਵੱਲੋਂ ਕੀਤਾ ਗਿਆ?
ਹਾਂਜੀ। ਯੂਪੀਐਸਸੀ ਦਾ ਜੋ ਹੈ, ਦੇਖੋ ਕਿ ਮੈਂ ਅਟੈਂਪਟ ਦਿੱਤੇ ਸੀ ਯੂਪੀਐਸਸੀ ਦੇ, ਸੋ ਮੇਰੇ ਕੋਲ ਇੱਕ ਜੋ ਤਜਰਬਾ, ਜੋ ਸਿਲੇਬਸ ਔਰ ਮੈਂ ਜੋ ਆਪਣੀਆਂ ਚੀਜ਼ਾਂ ਤੋਂ ਸਿੱਖਿਆ ਕਿ ਕਿਤੇ ਨਾ ਕਿਤੇ ਕਿਸ ਚੀਜ਼ ਕਰਕੇ ਮੇਰਾ ਪੇਪਰ ਨਾ ਕਲੀਅਰ ਹੋ ਪਾਇਆ, ਉਹ ਬੱਚਿਆਂ ਨੂੰ ਮੈਂ ਥੋੜਾ ਜਿਹਾ ਉਸੇ ਸਿਲੇਬਸ ਦੇ ਵਿੱਚੋਂ ਨਿਕਾਲ ਕੇ ਕਿ ਅ, ਕਿਸ ਤਰ੍ਹਾਂ ਯੂਪੀਐਸਸੀ ਪੇਪਰ ਸੈੱਟ ਕਰਦੀ ਆ, ਥੋੜਾ ਜਿਹਾ ਉਸ ਤਰ੍ਹਾਂ ਦਾ ਸੈਂਪਲ ਬਣਾ ਕੇ ਕੁਐਸਚਨ ਪੇਪਰ ਤੱਕ ਮੈਂ ਖੁਦ ਬਣਾਇਆ ਔਰ ਮੈਂ ਆਪਣੇ ਆਪ ਹੀ ਇਸ ਚੀਜ਼ ਨੂੰ ਅੱਗੇ ਮੋਲਡ ਕਰਕੇ ਲੈ ਕੇ ਜਾ ਰਹੀ ਹਾਂ। ਇਹ ਸਾਰਾ ਸਿਲੇਬਸ ਜੋ ਅਲੱਗ-ਅਲੱਗ ਵੈਬਸਾਈਟਸ ਤੋਂ, ਸੋਸ਼ਲ ਮੀਡੀਆ ਤੋਂ, ਜਿੱਥੋਂ ਜਿੱਥੋਂ ਵੀ ਅਸੀਂ ਮਦਦ ਲੈ ਸਕੇ, ਉੱਥੋਂ ਮਦਦ ਲੈ ਲੈ ਕੇ ਬੱਚਿਆਂ ਨੂੰ ਅ, ਜੋ ਹੈ ਇਹਦੇ ਚ ਸਿਲੇਬਸ ਹੈ ਉਹ ਕਰੰਟ ਅਫੇਅਰਸ ਹੈ। ਕਰੰਟ ਅਫੇਅਰਸ ਦਾ ਮਤਲਬ ਨਿਊਜ਼। ਬੱਚਿਆਂ ਨੂੰ ਦੇਖੋ, ਜੇ ਤੁਸੀਂ ਡਾਇਰੈਕਟ ਨਿਊਜ਼ਪੇਪਰ ਫੜਾਉਂਦੇ ਹੋ ਤਾਂ ਬੱਚਾ ਕਦੇ ਵੀ ਨਿਊਜ਼ਪੇਪਰ ਨਹੀਂ ਪੜ੍ਹਦਾ। ਘਰ 'ਚ ਅਖਬਾਰ ਆਉਂਦੇ ਨੇ ਪਰ ਬੱਚੇ ਕਦੇ ਨਹੀਂ ਪੜ੍ਹਨਗੇ। ਔਰ ਮੈਂ ਕੀ ਕੀਤਾ, ਇੱਕ ਛੋਟੀ ਜਿਹੀ ਪੀਡੀਐਫ ਬਣਾ ਕੇ ਨਿਊਜ਼ਪੇਪਰ 'ਚ ਜੋ ਅੱਜ ਕੱਲ੍ਹ ਸਰਕਾਰ 'ਚ ਚੱਲ ਰਿਹਾ, ਸਰਕਾਰ ਦੀਆਂ ਸਕੀਮਾਂ ਚੱਲ ਰਹੀਆਂ ਨੇ, ਅਲੱਗ-ਅਲੱਗ ਕਵਰੇਜ ਤੋਂ ਮੈਂ ਇੱਕ ਛੋਟੀ ਜਿਹੀ ਪੀਡੀਐਫ ਬਣਾਈ ਦਸ ਤੋਂ ਬਾਰਾਂ ਪੇਜ ਦੀ, ਉਹ ਬਣਾ ਕੇ ਬੱਚਿਆਂ ਨੂੰ ਸੈਂਡ ਕੀਤੀ ਔਰ ਬੱਚਿਆਂ ਨੇ ਉਹ 'ਚੋਂ ਤਿਆਰੀ ਕੀਤੀ।
ਜਿੰਦਰ ਸਿੰਘ ਗਰੇਵਾਲ, ਸ਼ਹਿਰੀ ਪ੍ਰਧਾਨ, ਆਮ ਆਦਮੀ ਪਾਰਟੀ ਸਮਰਾਲਾ। ਦੇਖੋ, ਜਿਵੇਂ ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਤੇ ਭਗਵੰਤ ਮਾਨ ਦਾ ਸੁਪਨਾ ਵਾ ਕਿ ਪੰਜਾਬ ਦਾ ਹਰ ਬੱਚਾ ਪੜ੍ਹਿਆ ਲਿਖਿਆ ਹੋਵੇ ਤੇ ਉੱਚੇ ਅਹੁਦਿਆਂ ਤੇ ਹੋਵੇ, ਉਸੇ ਨੂੰ ਅਸੀਂ ਮੱਦੇਨਜ਼ਰ ਰੱਖਦੇ ਹੋਏ, ਉਹਨਾਂ ਦੇ ਸੁਪਨੇ ਨੂੰ ਅੱਗੇ ਲਿਜਾਂਦੇ ਹੋਏ ਅਸੀਂ ਇਹ ਬੱਚਿਆਂ ਨੂੰ ਯੂਪੀਐਸਸੀ ਜੋ ਪ੍ਰੀ ਤਿਆਰੀ ਹੁੰਦੀ ਆ, ਜੀਕੇ ਦਾ ਲੈਵਲ ਜੋ ਹੁੰਦਾ ਵਾ, ਉਹਦੀ ਅਸੀਂ ਪ੍ਰੀ ਤਿਆਰੀ ਸ਼ੁਰੂ ਕਰਵਾਈ ਆ ਤਾਂ ਕਿ ਉਹ ਬੱਚਿਆਂ ਨੂੰ ਅੱਗੇ ਜਾ ਕੇ ਕਿਸੇ ਵੀ ਐਗਜ਼ਾਮ ਦੇ ਵਿੱਚ ਬੈਠਣ ਲਈ ਪ੍ਰੋਬਲਮ ਨਾ ਆਵੇ, ਉਹਨਾਂ ਦਾ ਕੌਨਫੀਡੈਂਸ ਲੈਵਲ ਉੱਚਾ ਹੋ ਜਾਵੇ।
ਕਿੰਨੇ ਕੁ ਬੱਚੇ ਨੇ ਜਿਹੜੇ ਇਸ ਐਗਜ਼ਾਮ 'ਚ ਪੇਪਰ ਦੇ ਰਹੇ ਨੇ ਜਿਹੜਾ?
ਸੈਕਿੰਡ ਐਗਜ਼ਾਮ ਹੈਗਾ ਤੁਹਾਡਾ?
ਤਕਰੀਬਨ ਬਾਰਾਂ ਸੌ ਬੱਚੇ ਇਸ ਵਾਰ ਐਗਜ਼ਾਮ 'ਚ ਬੈਠ ਰਹੇ ਨੇ। ਪਹਿਲੀ ਜੋ ਅਟੈਂਪਟ ਸੀ ਜ- ਤੀਹ ਜੁਲਾਈ ਨੂੰ, ਉੱਥੇ ਛੇ ਸੌ ਅੱਸੀ ਦੇ ਕਰੀਬ ਬੱਚੇ ਬੈਠੇ ਸੀ ਤੇ ਇਸ ਵਾਰ ਬੱਚਿਆਂ ਨੇ ਦੋ ਹਜ਼ਾਰ ਦੇ ਕਰੀਬ ਰਜਿਸਟ੍ਰੇਸ਼ਨ ਕਰਾਈ ਆ ਤੇ ਤਕਰੀਬਨ ਬਾਰਾਂ ਸਾਢੇ ਬਾਰਾਂ ਸੌ ਬੱਚਾ ਜੋ ਪਾ- ਇਸ ਵਕਤ ਪੇਪਰ ਦੇ ਵਿੱਚ ਬੈਠਾ ਵਾ, ਜੋ ਕਿ ਅਸੀਂ ਦੋ ਗਰੁੱਪ ਦੇ ਵਿੱਚ ਸਾਨੂੰ ਪੇਪਰ ਲੈਣਾ ਪਿਆ ਬੱਚੇ ਜ਼ਿਆਦਾ ਹੋਣ ਕਰਕੇ। ਰਿਜ਼ਲਟ ਨੂੰ ਲੈ ਕੇ ਪਿਛਲੀ ਵਾਰ ਜੋ ਅਸੀਂ ਰਿਜ਼ਲਟ ਮੌਕੇ ਹੀ ਮੌਕੇ ਹੀ ਡਿਸਾਈਡ ਕਰਤਾ ਸੀਗਾ ਤੇ ਸਾਨੂੰ ਕੁਝ ਕਮੀਆਂ ਲੱਗੀਆਂ, ਪੇਰੈਂਟਸ ਵੀ ਥੋੜ੍ਹੇ ਸੈਟੀਸਫਾਈ ਨਹੀਂ ਸੀਗੇ, ਤਾਂ ਕਰਕੇ ਅਸੀਂ ਇਸ ਵਕਤ ਵਾਰ ਸਿਰਫ ਪੇਪਰ ਹੀ ਅੱਜ ਲੈ ਰਹੇ ਹਾਂ ਤੇ ਜੋ ਰਿਜ਼ਲਟ ਦਾ ਟਾਈਮ ਆ ਉਹ ਤਕਰੀਬਨ ਦਸ ਤੋਂ ਬਾਰਾਂ ਦਿਨ ਲੱਗਣਗੇ ਤੇ ਅਸੀਂ ਰਿਜ਼ਲਟ ਆਪਣੇ ਹੱਥੀਂ ਕੱਢਾਂਗੇ। ਅ, ਅਸੀਂ O M R sheet ਦਿੱਤੀਆਂ ਨੇ ਤਾਂ ਕਿ ਬੱਚਿਆਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਕੰਫਿਊਜ਼ਨ ਨਹੀਂ ਹੋ ਸਕਦੀ। ਬੱਚੇ ਜਾਂ ਪੇਰੈਂਟਸ ਸਾਡੇ ਤੋਂ ਆਪਣੀ ਆਨਸਰ ਸ਼ੀਟ ਲੈ ਲੈ ਸਕਦੇ ਨੇ ਤੇ ਉਹ ਜੋ ਰਿਜ਼ਲਟ ਹੋਊਗਾ, ਜੋ ਅਸੀਂ ਫਾਈਨਲ ਡਿਸਾਈਡ ਕਰ ਦਾਂਗੇ, ਉਹ ਅਸੀਂ ਆਨਲਾਈਨ ਵੀ ਚਾੜਾਂਗੇ, ਗਰੁੱਪਾਂ 'ਚ ਪਾਵਾਂਗੇ ਤਾਂ ਕਿ ਬੱਚੇ ਆਪਣੇ ਘਰ ਬੈਠ ਕੇ ਹੀ ਮਿਲਾ ਸਕਣ।
ਇਨਾਮ ਵਗੈਰਾ ਵੀ ਕੁਝ ਰੱਖੇ ਨੇ ਇਹਨਾਂ ਦੇ ਵਿੱਚ, ਫਸਟ, ਸੈਕੰਡ, ਥਰਡ?
ਹਾਂਜੀ, ਇਹ ਤਿੰਨ ਕੈਟਾਗਰੀਆਂ ਨੇ, ਫਸਟ ਤੇ ਸੈਕੰਡ ਤੇ ਥਰਡ। ਤਿੰਨਾਂ ਗਰੁੱਪਾਂ ਦੇ ਵਿੱਚ ਫਸਟ ਹੈ ਜੋ ਉਹਨਾਂ ਨੂੰ ਟੈਬਲੇਟ ਦਿੱਤੇ ਜਾਣਗੇ ਸੈਮਸੰਗ ਦੇ, ਤੇ ਉਸ ਤੋਂ ਬਾਅਦ ਦਸ ਇਨਾਮ ਨੇ ਜੋ ਉਹ ਕੈਸ਼ ਪ੍ਰਾਈਸ ਨੇ ਇੱਕੀ ਸੌ ਤੇ ਗਿਆਰਾਂ ਸੌ ਦੇ। ਉਸ ਤੋਂ ਬਾਅਦ ਜਿਹੜੇ ਗਿਆਰਾਂ ਤੋਂ ਲੈ ਕੇ ਵੀਹ ਤੱਕ ਨੇ, ਉਹਨਾਂ ਨੂੰ ਟਰੋਫੀ, ਸ਼ੀਲਡ ਤੇ ਆਪਣਾ ਮੈਡਲ ਵਗੈਰਾ ਦਿੱਤੇ ਜਾਣਗੇ। ਇਸ ਵਾਰ ਅਸੀਂ ਵੀਹ ਬੱਚਿਆਂ ਤੱਕ ਕੀਤਾ ਵਾ ਤਾਂ ਕਿ ਵੱਧ ਤੋਂ ਵੱਧ ਬੱਚੇ ਇਸ ਦੇ ਵਿੱਚ ਭਾਗ ਲੈ ਸਕਣ।
ਤੇ ਫ੍ਰੀ ਆਫ ਕਾਸਟ ਕਰ ਰਹੇ ਹੋ ਤੁਸੀਂ ਸਾਰਾ ਜਿਹੜਾ ਗਾ ਹੈਗਾ?
ਇਹਦੇ ਖਰਚਾ ਕਿੰਨਾ ਕੁ ਆਇਆ?
ਖਰਚਾ ਕਿੰਨਾ ਕੁ ਆ ਜਾਂਦਾ ਤੁਹਾਡਾ?
ਦੇਖੋ, ਖਰਚਾ ਜੇ ਮੰਨ ਕੇ ਚੱਲੀਏ ਲੱਖ ਤੋਂ ਡੇਢ ਲੱਖ ਰੁਪਇਆ ਖਰਚਾ ਹੋਊਗਾ, ਪਰ ਅਸੀਂ ਬੱਚਿਆਂ ਦੇ ਲਈ ਇੰਨਾ ਅਫੋਰਡ ਕਰ ਸਕਦੇ ਹਾਂ, ਤਾਂ ਕਿ ਅਸੀਂ ਇੰਨਾ ਕੁ ਲਗਾ ਰਹੇ ਹਾਂ ਵੀ ਬੱਚਿਆਂ ਨੂੰ ਕਿਸੇ ਕਿਸਮ ਦੀ ਦਿੱਕਤ ਨਾ ਆਵੇ। ਅਸੀਂ ਬੱਚਿਆਂ ਨੂੰ ਕੋਈ ਰਜਿਸਟ੍ਰੇਸ਼ਨ ਫੀਸ ਨਹੀਂ ਲੈ ਰਹੇ, ਕੋਈ ਪੇਪਰ ਫੀਸ ਨਹੀਂ ਲੈ ਰਹੇ, ਅਸੀਂ ਕੁਝ ਵੀ ਉਹਨਾਂ ਦਾ ਬਰਡਨ ਨਹੀਂ ਪਾ ਰਹੇ ਹੈਗੇ। ਸਿਰਫ ਇੱਕ ਪੀਡੀਐਫ ਜ਼ਰੂਰ ਉਹਨਾਂ ਨੂੰ ਕਹਿੰਦਾ ਵੀ ਤੁਸੀਂ ਜੇ ਪ੍ਰਿੰਟ ਕਰਵਾ ਸਕਦੇ ਹੋ ਉਹਦੀ ਕਰਵਾ ਲਿਓ। ਬਾਕੀ ਅਸੀਂ ਉਹਨਾਂ ਨੂੰ ਗਰੁੱਪਾਂ ਦੇ ਵਿੱਚ WhatsApp ਰਾਹੀਂ ਸ਼ੇਅਰ ਕਰ ਦਿੰਦੇ ਹਾਂ ਵੀ ਇਹ ਤੁਹਾਡੀ ਪੀਡੀਐਫ ਆ, ਇਹਨੂੰ ਜੇ ਤੁਸੀਂ ਫੋਨ ਰਾਹੀਂ ਪੜ੍ਹਨਾ ਤਾਂ ਫੋਨ ਰਾਹੀਂ ਪੜ੍ਹ ਸਕਦੇ ਹੋ, ਜੇ ਤੁਸੀਂ ਗਰੁੱਪ ਦੇ ਆਪਣਾ ਪੀਡੀਐਫ ਕਢਵਾਉਣੀ ਆ ਪ੍ਰਿੰਟ ਰਾਹੀਂ ਤਾਂ ਪ੍ਰਿੰਟ ਕਰਵਾ ਸਕਦੇ ਹੋ।
ਮੈਂ ਹਰਪਾਲ ਸਿੰਘ, ਪਿੰਡ ਮਾਲੇਵਾਲ, ਹਲਕਾ ਸ਼੍ਰੀ ਚਮਕੌਰ ਸਾਹਿਬ ਤੋਂ ਆਇਆ ਤੇ ਮੇਰੀ ਬੇਟੀ ਵੀ ਦਸਵੀਂ ਕਲਾਸ 'ਚ ਕਾਠਗੜ੍ਹ ਨਵਾਂ ਸ਼ਹਿਰ 'ਚ ਪੜ੍ਹਦੀ ਹੈ। ਫਿਰ ਇਹਨਾਂ ਦੀ ਐਡ ਦੇਖੀ ਸੀ ਲਾਡੀ ਸਮਰਾਲਾ ਚੇਅਰਮੈਨ ਸਾਹਿਬ ਦੀ, ਤੇ ਇਹਨਾਂ ਨੇ ਦੱਸਿਆ ਸੀ ਵੀ ਚਲੋ ਬੱਚਾ ਜੀ ਕੇ ਤੇ ਪੜ੍ਹਾਈ ਕਰਾਓ ਤੇ ਅੱਗੇ ਅੱਗੇ ਤੇ ਹੋ ਜਾਊਗਾ, ਤੇ ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ। ਅਸੀਂ ਆਏ ਹਾਂ, ਸਗੋਂ ਸਾਡੇ ਤਾਂ ਦਰਿਆ ਸਤਲੁਜ ਪੈਂਦਾ, ਉਹਦੇ ਕਿਸ਼ਤੀ ਰਾਹੀਂ ਟੱਪ ਕੇ ਆਏ ਹਾਂ।
ਅੱਛਾ ਜੀ।
ਹਾਂਜੀ ਹਾਂਜੀ ਮੇਰੀ ਬੇਟੀ ਦਸਵੀਂ ਕਲਾਸ 'ਚ ਪੜ੍ਹਦੀ ਹੈ। ਇਸ ਕਰਕੇ।
ਤੇ ਪੇਪਰ ਦੀ ਗੱਲ ਕਰੀਏ ਤਾਂ ਤਾਂ ਪੇਪਰ ਦਾ ਜਿਵੇਂ ਅੱਜ ਐਗਜ਼ਾਮ ਦੇਣ ਪਹੁੰਚੇ ਨੇ, ਕਿੰਨੇ ਕੁ ਬੱਚੇ ਨੇ ਜਿਹੜੇ ਇੱਥੇ ਪਹੁੰਚੇ ਹੋਏ ਨੇ?
ਬੱਚੇ ਹੋਊਗੇ ਹਜ਼ਾਰਾਂ ਦੀ ਗਿਣਤੀ 'ਚ ਹੀ ਹੈ ਬੱਚੇ ਤਾਂ। ਹਾਂਜੀ।
ਕੀ ਕਿੱਦਾਂ ਲੱਗਿਆ ਤੁਹਾਨੂੰ ਉਪਰਾਲਾ ਇਹਨਾਂ ਦਾ ਜਿਹੜਾ ਕਰ ਰਹੇ ਨੇ?
ਕਿਵੇਂ ਲੱਗਿਆ ਇਹਦਾ ਉਪਰਾਲਾ ਜਿਹੜਾ?
ਬਹੁਤ ਵਧੀਆ ਉਪਰਾਲਾ ਜੀ, ਬੱਚਿਆਂ ਦੀ ਅਵੇਅਰਨੈਸ ਵੱਧਦੀ ਹੈ, ਨੌਲੇਜ ਵੱਧਦੀ ਹੈ ਜੀ। ਚਲੋ ਜੀ, ਬੱਚਿਆਂ ਨੂੰ ਇਹ ਪਤਾ ਲੱਗਦਾ ਜੀ ਹੌਲੀ ਹੌਲੀ।
ਇਹ ਜਿਹੜਾ ਉਪਰਾਲਾ ਕਰਾ ਰਹੇ ਨੇ, ਫ੍ਰੀ ਆਫ ਕਾਸਟ ਕਰਾ ਰਹੇ ਨੇ?
ਫ੍ਰੀ ਆਫ ਕਾਸਟ ਹੈ ਜੀ, ਕੋਈ ਪੈਸਾ ਨਹੀਂ ਲੈਂਦਾ, ਕੋਈ ਪੈਸਾ ਨਹੀਂ ਲੈਂਦਾ ਜੀ।
ਮੈਂ ਗੋਬਿੰਦਗੜ੍ਹ ਤੋਂ ਆਈ ਹਾਂ ਸਰ, ਮੇਰਾ ਨਾਮ ਮੰਜੂ ਬਾਲਾ ਹੈ।
ਮੈਮ, ਇਹ ਜਿਹੜਾ ਐਗਜ਼ਾਮ ਹੋ ਰਿਹਾ, ਕਾਹਦਾ ਐਗਜ਼ਾਮ ਹੋ ਰਿਹਾ ਤੇ ਕੌਣ ਨੇ ਆਏ ਨੇ, ਤੁਸੀਂ ਕਿਹਨੂੰ ਲੈ ਕੇ ਆਏ?
ਇਹ ਸਰ ਮੈਂ ਇੱਥੇ ਆਪਣੀ ਬੇਟੀ ਨੂੰ ਲੈ ਕੇ ਆਈ ਹਾਂ ਜੋ ਕਿ ਆਈਪੀਐਸ ਦਾ ਐਗਜ਼ਾਮ ਦੇਣ ਲਈ ਆਈ ਹੈ ਅੱਜ, ਤੇ ਮੈਂ ਵੀ ਐਜ਼ ਅ ਟੀਚਰ ਡਿਊਟੀ ਲਈ ਆਈ ਸੀ ਇੱਥੇ। ਤੇ ਮੈਨੂੰ ਮੈਂ ਲਾਸਟ ਈਅਰ, ਸੌਰੀ, ਛੇ ਮੰਥ ਪਹਿਲੇ ਵੀ ਇਹਨਾਂ ਨੇ ਇੱਕ ਉਪਰਾਲਾ ਕੀਤਾ ਸੀ ਇਸੇ ਤਰ੍ਹਾਂ ਤੇ ਮੈਨੂੰ ਵਧੀਆ ਲੱਗਿਆ। ਮੈਂ ਉਸੇ ਟਾਈਮ ਉਸ ਉਦੋਂ ਵੀ ਮੈਂ duty as a teacher join ਕੀਤੀ ਸੀ ਔਰ ਮੇਰੀ ਬੇਟੀ ਨੇ ਐਗਜ਼ਾਮ ਵੀ ਦਿੱਤਾ ਸੀ। ਪਰ ਮੈਨੂੰ ਲੱਗਦਾ ਜੇ ਇਸ ਤਰ੍ਹਾਂ ਦੇ ਐਫਰਟਸ ਅਗਰ ਹੁੰਦੇ ਰਹਿਣਗੇ ਤਾਂ ਸ਼ਾਇਦ ਬੱਚੇ ਪੰਜਾਬ ਨੂੰ ਛੱਡ ਕੇ ਕਦੇ ਨਹੀਂ ਜਾ ਸਕਦੇ, ਫਿਰ ਇੱਥੇ ਹੀ ਵਸਣਗੇ ਪੰਜਾਬੀ ਔਰ ਪੰਜਾਬ ਪਹਿਲਾਂ ਵਰਗਾ ਬਣ ਸਕਦਾ ਅਗਰ ਇਸ ਤਰ੍ਹਾਂ ਦੇ ਉਪਰਾਲੇ ਹਰ ਸ਼ਹਿਰ ਦੇ ਵਿੱਚ ਹੁੰਦੇ ਰਹਿਣ।
ਮੇਰਾ ਨਾਮ ਨੂਰ ਹੈ, ਮੈਂ ਮੰਡੀ ਗੋਬਿੰਦਗੜ੍ਹ ਦੀ ਹਾਂ। ਇਹ ਐਗਜ਼ਾਮ ਹੈ, ਇਹ ਆਈ ਪੀ ਐਸ ਸੀ ਜਾਂ ਫਿਰ ਯੂ ਪੀ ਐਸ ਸੀ ਜਿਵੇਂ ਬੱਚੇ ਕਲੀਅਰ ਕਰਦੇ ਅੱਗੇ ਜਾ ਕੇ, ਉਹਨਾਂ ਦੀ ਇਹ ਪਹਿਲਾਂ ਹੀ ਤਿਆਰੀ ਕਰਵਾਉਂਦੇ ਆ ਕਿ ਬੱਚੇ ਅੱਗੇ ਜਾ ਕੇ ਅ, ਵ- ਵਧੀਆ ਪੋਸਟਾਂ 'ਤੇ ਜਾ ਸਕਣ ਜਾਂ ਆਫਿਸਰ ਬਣ ਸਕਣ। ਅਤੇ ਮੈਨੂੰ ਇਸ ਐਗਜ਼ਾਮ ਬਾਰੇ ਇੱਕ ਐਡ ਦੇ ਥਰੂ ਪਤਾ ਚੱਲਿਆ ਸੀ।
ਸਾਨੂੰ ਜਿਵੇਂ ਇੱਥੇ ਬਹੁਤ ਕੁਝ ਸਿੱਖਣ ਨੂੰ ਮਿਲਿਆ ਕਿ ਸਾਨੂੰ ਅੱਗੇ ਜਾ ਕੇ ਕਿਹੋ ਜਿਹੇ ਕਿਹੋ ਜਿਹੇ ਜਿਵੇਂ ਲਾਈਫ 'ਤੇ ਕਹਿੰਦੇ ਨਾ ਵੀ ਕਿਸ ਤਰ੍ਹਾਂ ਦੇ ਕੁਐਸਚਨਸ ਆਉਂਦੇ ਨੇ ਵਗੈਰਾ ਵਗੈਰਾ। ਜਿਵੇਂ ਜਿਵੇਂ ਅਸੀਂ ਕਿਸੇ ਗਵਰਮੈਂਟ ਜੋਬ 'ਤੇ ਜਾਣਾ ਹੋਵੇ ਤਾਂ ਸਾਨੂੰ ਜਿਵੇਂ ਉਹ ਜਿਹੇ ਐਗਜ਼ਾਮ ਦਿੰਦੇ ਹਾਂ ਤਾਂ ਕੁਐਸਚਨ ਇਹੋ ਜਿਹੇ ਹੀ ਪੁੱਟ ਹੁੰਦੇ ਨੇ, ਤਾਂ ਇਹ ਜਨਰਲ ਨੌਲੇਜ ਵਗੈਰਾ ਜਿਵੇਂ ਇਹੋ ਜਿਹੇ ਸਬਜੈਕਟਸ ਹੁੰਦੇ ਨੇ ਜਿਹਦੇ ਕੁਐਸਚਨਸ ਆਉਂਦੇ ਨੇ, ਤਾਂ ਜਿਹਦੇ ਇਸ ਪ੍ਰੀਪਰੇਸ਼ਨ ਵੀ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan T V ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ Jan Kalyan TV.